ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅੱਜ ਆਪਾਂ OMR sheet ਕਿਵੇਂ ਭਰਨੀ ਹੈ ਬੇਟਾ, ਉਹਦੇ ਬਾਰੇ ਡਿਸਕਸ ਕਰਨ ਜਾ ਰਹੇ ਹਾਂ। ਤਾਂ ਬੇਟਾ, ਤੁਹਾਨੂੰ ਪੇਪਰ ਦੇ ਵਿੱਚ ਇੱਕ ਤਾਂ ਜਿਹੜੇ ਹੈਗੇ ਆ ਪ੍ਰਸ਼ਨ ਪੱਤਰਿਕਾ ਇਸ ਤਰ੍ਹਾਂ ਦੀ ਮਿਲੂਗੀ, ਠੀਕ ਹੈ। ਇਹ ਪ੍ਰਸ਼ਨ ਪੱਤਰਿਕਾ ਹੋਊਗੀ ਜਿਹਦੇ ਵਿੱਚ ਸਾਰੇ ਪ੍ਰਸ਼ਨ ਦਿੱਤੇ ਹੋਣਗੇ ਤੁਹਾਡੇ, 1 ਤੋਂ ਲੈ ਕੇ 80 ਤੱਕ ਸਾਰੇ ਪੋਰਸ਼ਨ ਹੋਣਗੇ। ਇਹਦੇ ਬਾਰੇ ਆਪਾਂ ਬਾਅਦ ਚ ਗੱਲ ਕਰਾਂਗੇ ਬੇਟਾ, ਠੀਕ ਹੈ। ਇੱਥੇ ਸ਼ੁਰੂ ਦੇ ਵਿੱਚ ਇੰਸਟਰਕਸ਼ਨ ਵਗੈਰਾ ਇਹਦੇ ਵਿੱਚ ਵੀ ਲਿਖੀਆਂ ਹੋਣਗੀਆਂ, ਇਹ ਇੰਸਟਰਕਸ਼ਨ ਦੀ ਗੱਲ ਆਪਾਂ ਬਾਅਦ ਚ ਕਰਾਂਗੇ। ਹੁਣ ਆਪਾਂ ਬੇਟਾ ਦੇਖਣਾ ਵੀ OMR sheet ਹੈ ਜਿਹੜੀ, ਇਹ ਕਿਵੇਂ ਭਰਾਂਗੇ। ਤਾਂ ਬੇਟਾ, ਆਹ OMR sheet ਹੈ ਜਿਹੜੀ ਤੁਹਾਨੂੰ ਮਿਲੂਗੀ ਤੁਹਾਨੂੰ, ਕਿਉਂਕਿ ਇਹ ਪੰਜਾਬੀ ਦੇ ਵਿੱਚ ਉਹ ਜਵਾਹਰ ਨਵੋਦਿਆ ਵਿਦਿਆਲਿਆ ਪ੍ਰਵੇਸ਼ ਪ੍ਰੀਖਿਆ, ਠੀਕ ਹੈ। ਤਾਂ ਆਨਸਰ ਸ਼ੀਟ ਲਿਖਿਆ ਹੋਊਗਾ ਇਹਦੇ ਵਿੱਚ ਬੇਟਾ। ਇਹ ਦੋ ਪੰਨੇ ਹੋਣਗੇ ਇਹਦੇ, ਠੀਕ ਹੈ। ਪਹਿਲੇ ਪੰਨੇ ਦੇ ਵਿੱਚ ਬੇਟਾ ਇੱਥੇ ਲਿਖਿਆ ਹੋਊਗਾ ਅਨੁਕ੍ਰਮਾਂਕ, ਰੋਲ ਨੰਬਰ। ਤਾਂ ਇਹ ਬੇਟਾ ਤੁਸੀਂ ਇੱਥੇ ਆਪਣਾ ਰੋਲ ਨੰਬਰ ਭਰ ਦੇਣਾ ਆ, ਠੀਕ ਹੈ। ਤਾਂ ਮੰਨ ਲਓ ਤੁਹਾਡਾ ਰੋਲ ਨੰਬਰ ਜਿਹੜਾ ਹੈਗਾ ਆ 9463200, ਠੀਕ ਹੈ। ਮੈਂ ਬੇਟਾ ਆਪਣੇ ਮੋਬਾਈਲ ਦਾ ਪਹਿਲਾ ਅੰਕ ਭਰਤਾ, ਕਿਉਂਕਿ ਤੁਹਾਨੂੰ ਰੋਲ ਨੰਬਰ ਆ ਗਏ, ਰੋਲ ਨੰਬਰ ਤੁਸੀਂ ਭਰ ਲੈਣੇ ਆ। ਤਾਂ ਠੀਕ ਹੈ, name of the candidate in capital letters। Next ਕੀ ਭਰਨਾ? Name of the candidate in capital letters। ਜਿਸ ਤਰ੍ਹਾਂ ਬੇਟਾ ਮੈਂ ਆਪਣਾ ਨਾਮ ਭਰਦਾ ਪਿਆ, ਗੁਰ PREET SINGH, ਠੀਕ ਹੈ ਬੇਟਾ। ਉਦੂੰ ਬਾਅਦ ਦੇ ਵਿੱਚ ਨੈਕਸਟ ਹੈਗਾ ਆ ਬੇਟਾ ਪਿਤਾ ਦਾ ਨਾਮ ਵੱਡੇ ਅੱਖਰਾਂ ਦੇ ਵਿੱਚ, ਠੀਕ ਹੈ। ਤਾਂ ਇਹ ਵੀ ਬੇਟਾ ਮੈਂ ਭਰਦਾ ਇੱਥੇ, ਤੁਸੀਂ ਵੀ ਇਸੇ ਤਰ੍ਹਾਂ ਭਰਨਾ, JASBIR SINGH, ਠੀਕ ਹੈ ਬੇਟਾ। ਤਾਂ ਉਹਦੇ ਤੋਂ ਬਾਅਦ ਚ ਬੇਟਾ ਪਹਿਲੇ ਵਾਲੇ ਕਾਲਮ ਦੇ ਵਿੱਚ ਬਸ ਇੰਨਾ ਹੀ ਭਰਨਾ। ਇਹਦੇ ਤੋਂ ਬਾਅਦ ਦੇ ਵਿੱਚ ਆ ਦੱਸਿਆ ਹੋਇਆ ਉਦਾਹਰਣ ਵੀ ਦੂਜੀ ਸ਼ੀਟ ਹੈ ਜਿਹੜੀ ਕਿਵੇਂ ਭਰਨੀ ਆ, ਠੀਕ ਹੈ। ਇਹਦੇ ਵਿੱਚ ਲਿਖਿਆ ਹੋਇਆ ਵੀ ਪੰਨਾ 2 ਨੂੰ ਭਰਨ ਦੀ ਵਿਧੀ, ਕੇਵਲ ਨੀਲੇ ਜਾਂ ਕਾਲੇ ਬਾਲ ਪੈਨ ਦੇ ਨਾਲ ਹੀ ਭਰਨੀ ਹੈ, ਠੀਕ ਹੈ। ਜੈਲ ਪੈਨ ਬੇਟਾ ਨਾ ਰੱਖਿਓ, ਬਾਲ ਪੁਆਇੰਟ ਪੈਨ ਰੱਖਿਓ, ਕਿਉਂਕਿ ਉਹਦੇ ਵਿੱਚ ਤੁਹਾਡਾ ਜਿਹੜਾ ਉਹ ਡਿਸਟਰਬ ਹੋ ਸਕਦੀ ਹੈ, ਸਿਆਹੀ ਫੈਲ ਸਕਦੀ ਹੈ, ਠੀਕ ਹੈ। ਤਾਂ ਬੇਟਾ ਇਹਨੇ ਇੱਥੇ ਹਿੰਟ ਦਿੱਤੇ ਹੋਏ ਆ, ਜੇਕਰ ਤੁਹਾਡਾ ਰੋਲ ਨੰਬਰ ਇੰਨਾ ਆ ਤੇ ਫਿਰ ਕਹਿੰਦਾ ਪਿਆ ਆ ਇੱਥੇ ਤੁਸੀਂ ਰੋਲ ਨੰਬਰ ਭਰ ਦੇਣਾ। ਰੋਲ ਨੰਬਰ ਵਾਲੇ ਖਾਨੇ 2712371। ਦੂਏ ਵਾਲੇ ਖਾਨੇ ਦੇ ਵਿੱਚ, ਕਾਲਮ ਦੇ ਵਿੱਚ ਬੇਟਾ, ਉੱਪਰੋਂ ਥੱਲੇ ਨੂੰ ਜਾਂਦੇ ਜਿਹੜੇ ਹੁੰਦੇ ਆ ਉਹਨੂੰ ਖਾਨੇ ਕਹਿੰਦੇ ਆ ਜਾਂ ਕਾਲਮ ਕਹਿ ਦਿੰਦੇ। ਕਾਲਮ ਦੇ ਵਿੱਚ ਦੂਏ ਨੂੰ ਬੇਟਾ ਪੂਰੀ ਤਰ੍ਹਾਂ ਦੇ ਨਾਲ ਬਲੈਕ ਕਰ ਦੇਣਾ। ਸਾਤੇ ਵਾਲੇ ਖਾਨੇ 'ਚ ਸਾਤੇ ਨੂੰ ਬਲੈਕ ਕਰ ਦੇਣਾ, ਏਕੇ ਵਾਲੇ ਖਾਨੇ 'ਚ ਏਕੇ ਨੂੰ, ਫਿਰ ਦੂਏ ਵਾਲਾ ਖਾਨਾ ਆ ਗਿਆ ਤਾਂ ਇੱਥੇ 2 ਨੂੰ ਬਲੈਕ ਕਰਨਾ, 3 ਵਾਲੇ 'ਚ 3 ਨੂੰ, 7 ਵਾਲੇ 'ਚ ਫਿਰ 7 ਨੂੰ ਬਲੈਕ, 1 ਵਾਲੇ 'ਚ 1 ਨੂੰ ਬਲੈਕ ਕਰਨਾ, ਠੀਕ ਹੈ। ਤੇ ਇੱਕ ਇਹਦੇ ਤੋਂ ਬਾਅਦ ਚ ਆ ਜਾਂਦਾ ਮੁੱਖ ਪ੍ਰਸ਼ਨ ਪੁਸਤਕਾ, ਮੇਨ ਟੈਸਟ ਬੁੱਕਲੇਟ ਨੰਬਰ। ਤਾਂ ਬੇਟਾ, ਇਹ ਜਿਹੜਾ ਤੁਹਾਨੂੰ ਪੇਪਰ ਮਿਲੂਗਾ, ਆਹ ਦੇਖੋ ਪੇਪਰ ਇੱਥੇ ਬੇਟਾ, ਜਿਹੜੇ 16 ਪੇਜਾਂ ਦਾ ਪੇਪਰ ਮਿਲੂਗਾ, ਉਹਦੇ ਵਿੱਚ ਉੱਤੇ ਲਿਖਿਆ ਹੋਊ ਪ੍ਰੀਖਿਆ ਪੁਸਤਕਾ ਕ੍ਰਮ ਅੰਕ, ਠੀਕ ਹੈ। ਤਾਂ ਜਿਹੜਾ ਕ੍ਰਮ ਅੰਕ ਉੱਥੇ ਦਿੱਤਾ ਉਹ 7 ਅੰਕਾਂ ਦਾ, ਇਹ ਤੁਸੀਂ ਉੱਥੇ ਭਰਨਾ ਹੋਊਗਾ, ਠੀਕ ਹੈ ਬੇਟਾ। ਇਹਨੇ ਹਿੰਟ ਦਿੱਤਾ ਹੋਇਆ ਵੀ ਤੁਹਾਨੂੰ ਮੰਨ ਲਓ ਆ ਮਿਲਿਆ 7642150, ਸਾਤੇ ਦੇ ਕਾਲਮ ਦੇ ਵਿੱਚ ਸਾਤੇ ਨੂੰ ਕਾਲਾ ਕਰ ਦੇਣਾ, ਛੀਕੇ ਦੇ ਛੀਕੇ ਨੂੰ ਕਾਲਾ ਕਰ ਦੇਣਾ। ਇਸ ਤਰ੍ਹਾਂ ਬੇਟਾ ਫਿਲ ਕਰ ਦੇਣਾ ਪੂਰੀ ਤਰ੍ਹਾਂ ਦੇ ਨਾਲ, ਠੀਕ ਹੈ। ਦੂਏ ਤੇ ਦੂਏ ਨੂੰ ਇਹਨਾਂ ਨੇ ਭਰਨ ਦਾ ਢੰਗ ਦੱਸਿਆ ਹੋਇਆ, ਠੀਕ ਹੈ। ਅੱਗੇ ਕਹਿੰਦਾ ਮੰਨ ਲਓ ਆਹ ਤੁਹਾਡਾ ਸਟੇਟ ਕੋਡ ਆ ਜਿਹੜਾ, ਤੇ ਕਹਿੰਦਾ ਸਟੇਟ ਕੋਡ ਉੱਥੇ ਬੇਟਾ ਤੁਹਾਨੂੰ ਉਹ ਜਿਹੜਾ ਤੁਹਾਡੇ ਐਗਜ਼ਾਮੀਨਰ ਹੋਊਗਾ ਨਾ, ਇਨਵਿਜ਼ੀਲੇਟਰ ਹੋਊਗਾ, ਉਹ ਤੁਹਾਨੂੰ ਭਰਾਊਗਾ ਉੱਥੇ। ਕਹਿੰਦਾ ਮੰਨ ਲਓ ਤੁਹਾਡਾ ਰਾਜ ਦਾ ਸਟੇਟ ਕੋਡ 03 ਆ, ਜ਼ਿਲ੍ਹੇ ਦਾ ਕੋਡ 10 ਆ ਤੇ ਕੇਂਦਰ ਦਾ ਕੋਡ ਆ ਜਿਹੜਾ ਉਹ 01 ਹੈਗਾ ਆ, ਠੀਕ ਹੈ। ਤਾਂ ਤੁਸੀਂ ਬੇਟਾ ਇੱਥੇ ਤੁਹਾਨੂੰ ਭਰਵਾਉਣਗੇ, ਤੁਹਾਨੂੰ ਜਿਹੜਾ ਕੋਡ ਦੇਣਗੇ 03 ਆ ਤਾਂ 0 ਨੂੰ ਤੁਸੀਂ ਫਿਲ ਕਰ ਦੇਣਾ ਪੂਰੀ ਤਰ੍ਹਾਂ ਨਾਲ, ਇੱਥੇ 3 ਨੂੰ, ਇਸੇ ਤਰ੍ਹਾਂ 1 ਨੂੰ, ਫਿਰ 0 ਨੂੰ। ਡਿਸਟ੍ਰਿਕਟ ਕੋਡ ਜੇ 10 ਆ ਤਾਂ ਠੀਕ ਆ, ਬਲਾਕ ਕੋਡ 01 ਆ ਤਾਂ ਤੁਸੀਂ ਇੱਥੇ 0 ਤੇ 1 ਭਰ ਦੇਣਾ। ਸੈਂਟਰ ਕੋਡ ਜੇ 01 ਆ ਤਾਂ 0 ਸਾਹਮਣੇ 0 ਤੇ 1 ਦੇ ਸਾਹਮਣੇ 1 ਨੂੰ ਫਿਲ ਕਰ ਦੇਣਾ, ਠੀਕ ਹੈ। ਫਿਰ ਬੇਟਾ ਉਹਨੇ ਇੱਥੇ ਤੁਹਾਡੇ ਹਿੰਟ ਦਿੱਤਾ ਹੋਇਆ, ਜੇਕਰ ਤੁਹਾਡੇ ਪ੍ਰਸ਼ਨ ਦੇ ਉੱਤਰ ਜਿਹੜੇ ਦੇਣੇ, ਮੰਨ ਲਓ ਕਿਸੇ ਦਾ ਉੱਤਰ ਹੈ ਜਿਹੜਾ ਉਹ A ਹੈਗਾ, ਤਾਂ ਤੁਸੀਂ ਪ੍ਰਸ਼ਨ ਨੰਬਰ 7 ਦੇ ਸਾਹਮਣੇ A ਵਾਲੇ ਨੂੰ ਇਸ ਤਰ੍ਹਾਂ ਬਲੈਂਕ ਕਰ ਦੇਣਾ। ਇਹ ਸੀਗਾ ਬੇਟਾ ਪਹਿਲੀ ਸ਼ੀਟ ਸੀਗੀ, ਪਹਿਲਾ ਪਾਸਾ ਸੀਗਾ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਇਹਦੀ ਹੀ ਬੈਕ ਸਾਈਡ ਦੇ ਉੱਤੇ ਤੁਹਾਡਾ ਦੂਜਾ ਪਾਸਾ ਆ ਜਾਊਗਾ ਆਹਾ, ਠੀਕ ਹੈ। ਤਾਂ ਇਹਦੇ ਵਿੱਚ ਬੇਟਾ ਫੇਰ ਤੁਸੀਂ ਜਿਹੜਾ ਹੈਗਾ ਰੋਲ ਨੰਬਰ ਆਪਣਾ ਫਿਲ ਕਰਨਾ ਆ। ਉਹ ਕਿਵੇਂ ਫਿਲ ਕਰਨਾ ਬੇਟਾ? ਜਿਵੇਂ ਆਪਾਂ ਪਿਛਲੇ ਪਾਸੇ ਇਹਦੇ ਫਿਲ ਕੀਤਾ ਸੀਗਾ, 9463200, ਠੀਕ ਹੈ। ਤਾਂ 9 ਦੇ ਸਾਹਮਣੇ ਬੇਟਾ 9 ਨੂੰ ਤੁਸੀਂ ਬਿਲਕੁਲ ਫਿਲ ਕਰ ਦੇਣਾ, ਠੀਕ ਹੈ, ਬਾਲ ਪੁਆਇੰਟ ਪੈਨ ਦੇ ਨਾਲ। ਇਹ ਬਾਹਰ ਵੀ ਨਹੀਂ ਜਾਣਾ ਚਾਹੀਦਾ ਤੇ ਧੱਬੇ ਵੀ ਨਹੀਂ ਬਣੇ ਹੋਣੇ ਚਾਹੀਦੇ ਇਹਦੇ ਤੇ, ਠੀਕ ਹੈ ਬੇਟਾ। 9 ਤੋਂ ਬਾਅਦ ਦੇ ਵਿੱਚ ਬੇਟਾ ਚੌਕੇ ਵਾਲੇ ਕਾਲਮ ਦੇ ਵਿੱਚ ਚੌਕੇ ਨੂੰ ਤੁਸੀਂ ਫਿਲ ਕਰ ਦੇਣਾ ਪੂਰੀ ਤਰ੍ਹਾਂ ਦੇ ਨਾਲ, ਠੀਕ ਹੈ ਬੇਟਾ। ਪਹਿਲੇ ਪਾਸੇ ਤੁਹਾਨੂੰ ਦੱਸਿਆ ਸੀ ਇਸ ਤਰ੍ਹਾਂ ਕਰਕੇ ਫਿਲ ਕਰਨਾ ਖਾਨੇ ਨੂੰ। ਛੀਕੇ ਵਾਲੇ ਕਾਲਮ ਦੇ ਵਿੱਚ ਛੀਕੇ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਫਿਲ ਕਰ ਦੇਣਾ ਪੈਨ ਦੇ ਨਾਲ। ਨੀਲੇ ਜਾਂ ਕਾਲੇ ਬਾਲ ਪੁਆਇੰਟ ਪੈਨ ਦੀ ਹੀ ਵਰਤੋਂ ਕਰਨੀ ਹੈ, ਜੈਲ ਪੈਨ ਦੀ ਵਰਤੋਂ ਨਹੀਂ ਕਰਨੀ ਬੇਟਾ। ਤੀਏ ਵਾਲੇ ਕਾਲਮ ਦੇ ਵਿੱਚ ਤੀਏ ਨੂੰ ਤੁਸੀਂ ਇਸੇ ਤਰ੍ਹਾਂ ਕਰ ਦੇਣਾ ਬੇਟਾ।
ਠੀਕ ਹੈ। ਫਿਰ ਦੂਏ ਵਾਲੇ ਖਾਨੇ ਦੇ ਵਿੱਚ ਦੂਏ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਫਿਲ ਕਰ ਦੇਣਾ ਚੰਗੀ ਤਰ੍ਹਾਂ ਦੇ ਨਾਲ। ਠੀਕ ਹੈ। ਫਿਰ 0 ਵਾਲੇ ਖਾਨੇ ਦੇ ਵਿੱਚ 0 ਵਾਲੇ ਕਾਲਮ ਨੂੰ ਤੁਸੀਂ ਫਿਲ ਕਰ ਦੇਣਾ ਚੰਗੀ ਤਰ੍ਹਾਂ ਦੇ ਨਾਲ। ਠੀਕ ਹੈ। ਉਦੋਂ ਬਾਅਦ ਦੇ ਵਿੱਚ ਫਿਰ 0 ਆ, ਤਾਂ ਇੱਥੇ ਫਿਰ 0 ਵਾਲੇ ਕਾਲਮ ਦੇ ਵਿੱਚ 0 ਨੂੰ ਤੁਸੀਂ ਫਿਲ ਕਰ ਦੇਣਾ ਚੰਗੀ ਤਰ੍ਹਾਂ ਦੇ ਨਾਲ। ਠੀਕ ਹੈ ਬੇਟਾ, ਇਹ ਵਿੱਚ ਸਪੌਟ ਨਹੀਂ ਰਹਿਣਾ ਚਾਹੀਦਾ, ਚੰਗੀ ਤਰ੍ਹਾਂ ਨਾਲ ਫਿਲ ਕਰ ਦੇਣਾ। ਠੀਕ ਹੈ। ਫਿਰ ਆ ਗਿਆ ਮੁੱਖ ਪ੍ਰਸ਼ਨ ਪੁਸਤਕਾ ਬੁੱਕਲੈਟ ਨੰਬਰ। ਤਾਂ ਬੇਟਾ, ਇਹ ਇੱਥੇ ਤੁਹਾਨੂੰ ਜਿਹੜੀ ਮਿਲੂਗੀ ਨਾ ਕੁਐਸਚਨ ਟੈਸਟ ਪੁਸਤਕਾ ਮਿਲੂਗੀ, ਉਹਦੇ ਵਿੱਚ ਆ ਪ੍ਰੀਖਿਆ ਪੁਸਤਕਾ ਕ੍ਰਮ ਲਿਖਿਆ ਹੋਊਗਾ ਉਹਦੇ ਤੇ ਇੱਕ ਕਾਰਨਰ ਤੇ। ਠੀਕ ਹੈ। ਤਾਂ ਤੁਸੀਂ ਇੱਥੋਂ ਦੇਖ ਕੇ ਆ 286, ਇਹ ਹੈਗਾ 2869695, 286969695, ਠੀਕ ਹੈ ਬੇਟਾ। ਤਾਂ ਬੇਟਾ, ਇਹ ਭਰ ਕੇ ਤੇ ਤੁਸੀਂ ਇੱਥੇ ਦੂਏ ਵਾਲੇ ਕਾਲਮ ਦੇ ਵਿੱਚ ਦੂਏ ਨੂੰ ਫਿਲ ਕਰ ਦੇਣਾ ਚੰਗੀ ਤਰ੍ਹਾਂ ਦੇ ਨਾਲ। ਇਹਦੇ ਲਈ ਬੇਟਾ ਐਕਸਟਰਾ ਟਾਈਮ ਮਿਲੂਗਾ ਤੁਹਾਨੂੰ, ਘਬਰਾਉਣਾ ਨਹੀਂ ਉੱਥੇ, ਠੀਕ ਹੈ। ਆਠੇ ਵਾਲੇ ਕਾਲਮ ਦੇ ਵਿੱਚ ਆਠੇ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਫਿਲ ਕਰ ਦੇਣਾ ਚੰਗੀ ਤਰ੍ਹਾਂ ਦੇ ਨਾਲ, ਠੀਕ ਹੈ ਬੇਟਾ। ਉਦੋਂ ਬਾਅਦ ਛੀਕੇ ਵਾਲੇ ਖਾਨੇ ਦੇ ਵਿੱਚ ਛੀਕੇ ਨੂੰ ਫਿਲ ਕਰ ਦੇਣਾ। ਇਹ ਬੇਟਾ ਧਿਆਨ ਰੱਖਣਾ ਭਰਦੇ ਹੋਏ ਰੋਲ ਨੰਬਰ ਤੇ ਪ੍ਰਸ਼ਨ ਪੁਸਤਕਾ ਨੰਬਰ, ਠੀਕ ਹੈ। ਨਾਏ ਵਾਲੇ 'ਚ ਬੇਟਾ ਨਾਏ ਨੂੰ, ਸਭ ਤੋਂ ਥੱਲੇ ਨਾਇਆ ਹੈਗਾ, ਨਾਏ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਫਿਲ ਕਰ ਦੇਣਾ। ਫਿਰ ਬੇਟਾ ਛੀਕੇ ਵਾਲੇ ਖਾਨੇ ਦੇ ਵਿੱਚ ਫਿਰ ਛੀਕੇ ਨੂੰ ਫਿਲ ਕਰ ਦੇਣਾ ਬੇਟਾ ਚੰਗੀ ਤਰ੍ਹਾਂ ਦੇ ਨਾਲ, ਬਾਹਰ ਵੀ ਨਹੀਂ ਨਿਕਲਣਾ ਚਾਹੀਦਾ ਤੇ ਅੰਦਰ ਵੀ ਧੱਬਾ ਨਹੀਂ ਬਣਨਾ ਚਾਹੀਦਾ, ਠੀਕ ਹੈ। ਫਿਰ ਬੇਟਾ ਨਾਏ ਵਾਲੇ ਖਾਨੇ ਆ ਗਿਆ, ਨਾਏ ਦੇ ਵਾਲੇ ਖਾਨੇ ਦੇ ਵਿੱਚ ਫਿਰ ਨਾਏ ਨੂੰ ਫਿਲ ਕਰ ਦੇਣਾ ਤੁਸੀਂ, ਠੀਕ ਆ। ਉਦੋਂ ਬਾਅਦ ਪਾਂਜੇ ਵਾਲਾ ਖਾਨਾ ਆ ਗਿਆ, ਤਾਂ ਪਾਂਜੇ ਨੂੰ ਫਿਲ ਕਰ ਦੇਣਾ, ਠੀਕ ਹੈ ਬੇਟਾ। ਫਿਰ ਬੇਟਾ to be filled by the invigilator। ਵੈਸੇ ਬੇਟਾ ਉੱਥੇ ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ, ਪਰ ਉਹ ਤੁਹਾਨੂੰ ਆਪਣੀ ਨਿਗਰਾਨੀ ਹੇਠ ਭਰਵਾਣਗੇ, ਰੋਲ ਨੰਬਰ ਦੁਬਾਰਾ ਭਰਵਾਣਗੇ। ਰੋਲ ਨੰਬਰ ਉਹੀ ਬੇਟਾ 9463200, 9463200। ਫਿਰ ਮੁੱਖ ਪ੍ਰਸ਼ਨ ਪੁਸਤਕਾ ਆ ਜਿਹੜੀ ਭਰੀ ਹੈ ਬੇਟਾ 286, 286 9695, ਠੀਕ ਹੈ ਬੇਟਾ। ਤਾਂ ਅੱਗੇ ਬੇਟਾ ਜਿਹੜਾ ਸਟੇਟ ਕੋਡ ਹੈਗਾ ਤੁਹਾਨੂੰ ਉਹ ਭਰਵਾਉਣਗੇ, ਠੀਕ ਹੈ। ਜਿਹੜਾ ਮੰਨ ਲਓ ਸਟੇਟ ਕੋਡ ਆ ਜਿਹੜਾ 10 ਤੁਹਾਨੂੰ ਦਿੰਦੇ ਆ, ਉਹ ਇਨਵਿਜ਼ੀਲੇਟਰ ਭਰਵਾਉਣਗੇ, ਠੀਕ ਹੈ, ਜਾਂ ਜਿਹੜੇ ਤੁਹਾਡੇ ਐਗਜ਼ਾਮੀਨਰ ਹੋਣਗੇ ਉੱਥੇ। ਡਿਸਟ੍ਰਿਕਟ ਕੋਡ ਆ ਜਿਹੜਾ 54 ਹੈਗਾ, ਆਪਾਂ ਮੰਨ ਲੈਂਦੇ ਆ, ਠੀਕ ਹੈ। ਬਲਾਕ ਕੋਡ ਆ ਜਿਹੜਾ ਉਹ 32 ਆ, ਉਹ ਇਦਾਂ ਤੁਸੀਂ ਭਰ ਦੇਣਾ, ਤੁਹਾਨੂੰ ਦੱਸਣਗੇ ਉੱਥੇ, ਠੀਕ ਹੈ, ਕਿਉਂਕਿ ਹਰ ਡਿਸਟ੍ਰਿਕਟ ਦਾ ਬਲਾਕ ਦਾ। ਇੱਥੇ ਸੈਂਟਰ ਕੋਡ ਆ ਜਿਹੜਾ ਉਹ ਮੰਨ ਲਓ 02 ਹੈਗਾ ਆ, ਤੇ ਤੁਹਾਨੂੰ ਇੱਥੇ ਭਰਾ ਦੇਣਗੇ, ਠੀਕ ਹੈ। ਇਹ ਭਰਾ ਕੇ ਫਿਰ ਬੇਟਾ ਤੁਸੀਂ ਨਾਏ ਦੇ ਸਾਹਮਣੇ ਨਾਏ ਵਾਲੇ ਨੂੰ ਫਿਲ ਕਰ ਦੇਣਾ ਚੰਗੀ ਤਰ੍ਹਾਂ ਦੇ ਨਾਲ। ਉਸੇ ਤਰ੍ਹਾਂ ਹੀ ਚੌਕੇ ਵਾਲੇ ਦੇ ਪਾਸੇ ਖਾਨੇ ਦੇ ਵਿੱਚ ਚੌਕੇ ਨੂੰ ਫਿਲ ਕਰ ਦੇਣਾ, ਠੀਕ ਹੈ ਬੇਟਾ। ਫਿਰ ਛੀਕੇ ਵਾਲੇ ਖਾਨੇ ਦੇ ਵਿੱਚ ਛੀਕੇ ਨੂੰ ਫਿਲ ਕਰ ਦੇਣਾ ਤੁਸੀਂ, ਠੀਕ ਹੈ। ਤੀਏ ਵਾਲੇ ਖਾਨੇ ਦੇ ਵਿੱਚ ਤੀਏ ਨੂੰ, ਇਹ ਬੇਟਾ ਧਿਆਨ ਦੇ ਨਾਲ ਫਿਲ ਕਰਨਾ ਹੈ, ਠੀਕ ਹੈ। ਦੂਏ ਵਾਲੇ ਖਾਨੇ ਦੇ ਵਿੱਚ ਦੂਏ ਨੂੰ ਫਿਲ ਕਰ ਦੇਣਾ ਚੰਗੀ ਤਰ੍ਹਾਂ ਦੇ ਨਾਲ। ਫਿਰ ਬੇਟਾ 0 ਵਾਲੇ ਖਾਨੇ ਦੇ ਵਿੱਚ 0 ਨੂੰ, ਇਹ ਉਹੀ ਚੀਜ਼ ਫਿਰ ਦੁਬਾਰਾ ਜਿਹੜੀ ਹੈ ਤੁਸੀਂ ਫਿਲ ਕਰਨੀ ਹੈ, ਠੀਕ ਹੈ। ਫਿਰ 0 ਵਾਲੇ ਖਾਨੇ ਦੇ ਵਿੱਚ 0, ਕਾਲਮ ਦੇ ਵਿੱਚ 0 ਨੂੰ ਫਿਲ ਕਰ ਦੇਣਾ ਤੁਸੀਂ। ਇਸੇ ਤਰ੍ਹਾਂ ਹੀ ਬੇਟਾ ਆ ਮੁੱਖ ਪ੍ਰਸ਼ਨ ਪੁਸਤਕ ਆ, ਇਹ ਵੀ ਖਾਨੇ ਇਸੇ ਤਰ੍ਹਾਂ ਹੀ ਤੁਸੀਂ ਦੂਏ ਵਾਲੇ ਖਾਨੇ ਦੇ ਵਿੱਚ ਦੂਏ ਨੂੰ ਫਿਲ ਕਰਨਾ ਆ, ਠੀਕ ਆ। ਆਠੇ ਵਾਲੇ ਖਾਨੇ 'ਚ ਆਠੇ ਨੂੰ, ਇਹਨੂੰ ਅੱਛੀ ਤਰ੍ਹਾਂ ਫਿਲ ਕਰਨਾ, ਠੀਕ ਹੈ। ਇਹਦੇ ਬੇਟਾ ਤੁਹਾਨੂੰ ਟਾਈਮ ਮਿਲੂਗਾ ਫਿਲ ਕਰਨ ਦਾ। ਛੀਕੇ ਵਾਲੇ ਖਾਨੇ 'ਚ ਛੀਕੇ ਨੂੰ ਅੱਛੀ ਤਰ੍ਹਾਂ ਨਾਲ, ਨਾਏ ਵਾਲੇ ਖਾਨੇ 'ਚ ਨਾਏ ਨੂੰ, ਠੀਕ ਹੈ ਬੇਟਾ। ਫਿਰ ਛੀਕੇ ਵਾਲੇ ਖਾਨੇ 'ਚ ਛੀਕੇ ਨੂੰ ਫਿਲ ਕਰ ਦੇਣਾ ਤੁਸੀਂ। ਫਿਰ ਨਾਏ ਵਾਲੇ ਖਾਨੇ 'ਚ ਨਾਏ ਨੂੰ, ਠੀਕ ਹੈ। ਫਿਰ ਪਾਂਜੇ ਵਾਲੇ ਖਾਨੇ 'ਚ ਪਾਂਜੇ ਨੂੰ ਫਿਲ ਕਰ ਦੇਣਾ ਤੁਸੀਂ। ਲਓ ਬੇਟਾ, ਇਹ ਹੋ ਗਿਆ। ਫਿਰ ਤੁਸੀਂ ਸਟੇਟ ਕੋਡ ਫਿਲ ਕਰ ਦੇਣਾ 1 ਤੇ 0, AK ਵਾਲੇ ਕਾਲਮ ਦੇ ਵਿੱਚ AK ਨੂੰ, 0 ਵਾਲੇ ਕਾਲਮ ਦੇ ਵਿੱਚ 0 ਨੂੰ, ਠੀਕ ਆ। ਉਹਦੇ ਤੋਂ ਬਾਅਦ ਡਿਸਟ੍ਰਿਕਟ ਕੋਡ 5 ਤੇ 4 ਆ, ਉਹ ਤੁਹਾਨੂੰ ਬੇਟਾ ਭਰਵਾ ਦੇਣਗੇ ਉੱਥੇ, ਠੀਕ ਆ। ਤੁਸੀਂ ਉਹੀ ਖਾਨੇ ਜਿਹੜੇ ਫਿਲ ਕਰਨੇ ਆ, 4, ਠੀਕ ਹੈ ਬੇਟਾ। ਫਿਰ ਉਸ ਤੋਂ ਬਾਅਦ ਵਿੱਚ ਬਲਾਕ ਕੋਡ 3 ਤੇ 2 ਆ, ਤੀਆ, ਫਿਰ ਬੇਟਾ ਦੂਆ। ਫਿਰ ਬੇਟਾ ਆ ਗਿਆ ਸੈਂਟਰ ਕੋਡ 02, 0 ਵਾਲੇ ਕਾਲਮ ਦੇ ਵਿੱਚ 0 ਨੂੰ ਫਿਲ ਕਰ ਦੇਣਾ ਤੁਸੀਂ ਤੇ 2 ਵਾਲੇ ਕਾਲਮ ਦੇ ਵਿੱਚ 2 ਨੂੰ ਫਿਲ ਕਰ ਦੇਣਾ, ਲੋ ਬੇਟਾ, ਜਦੋਂ ਤੁਸੀਂ ਇਹ ਫਿਲ ਕਰ ਲਿਆ, ਫੇਰ ਤੁਹਾਡਾ ਬੇਟਾ ਇਹ ਸ਼ੁਰੂ ਹੋ ਜਾਣਾ ਆ ਪੇਪਰ। ਤਾਂ ਮੰਨ ਲਓ ਆਪਾਂ ਪੇਪਰ ਦੀ ਗੱਲ ਕਰਦੇ ਹਾਂ, ਪਹਿਲਾ ਬੇਟਾ ਆਹ ਪੋਰਸ਼ਨ ਇੱਥੇ ਆਊਗਾ ਤੁਹਾਡੇ। ਇਸ ਤਰ੍ਹਾਂ ਕਰਕੇ ਬੇਟਾ ਇਹ ਆਨਸਰ ਸ਼ੀਟ ਹੋਊਗੀ। ਇਹਦੇ ਵਿੱਚ 1 ਤੋਂ ਲੈ ਕੇ 20 ਤੱਕ ਇੱਕ ਪਾਸੇ ਹੋਣਗੇ ਸਵਾਲ, ਠੀਕ ਹੈ? ਤੇ ਫਿਰ 21 ਤੋਂ ਲੈ ਕੇ 40 ਤੱਕ, 41 ਤੋਂ ਲੈ ਕੇ 60 ਤੱਕ ਤੇ 61 ਤੋਂ ਲੈ ਕੇ 80 ਤੱਕ, ਇਸ ਤਰ੍ਹਾਂ ਬੇਟਾ ਲੜੀ ਹੋਊਗੀ। ਮੰਨ ਲਓ ਤੁਸੀਂ ਪਹਿਲਾ ਮਾਨਸਿਕ ਯੋਗਤਾ ਦਾ ਕੱਢਦੇ ਆ, ਠੀਕ ਹੈ? ਤਾਂ ਮਾਨਸਿਕ ਯੋਗਤਾ ਦਾ ਆ ਪਹਿਲਾ ਪ੍ਰਸ਼ਨ ਤੁਸੀਂ ਦੇਖਦੇ ਪਏ ਆ ਬੇਟਾ। ਇਹਦੇ ਵਿੱਚ ਮੰਨ ਲਓ ਤੁਹਾਡਾ ਆਨਸਰ ਹੈ ਜਿਹੜਾ B ਬਣਦਾ ਪਿਆ ਹੈ, ਠੀਕ ਹੈ? ਪਹਿਲੇ ਦਾ ਆਨਸਰ B ਬਣਦਾ ਪਿਆ, ਤਾਂ ਤੁਸੀਂ ਕੀ ਕਰਨਾ ਬੇਟਾ, ਆ ਪਹਿਲੇ ਦਾ ਆਨਸਰ ਆ ਜਿਹੜਾ B ਹੈਗਾ, ਜੇ ਤੁਹਾਡਾ B answer ਆਉਂਦਾ ਤਾਂ ਤੁਸੀਂ B ਨੂੰ ਫਿਲ ਕਰ ਦੇਣਾ ਅੱਛੀ ਤਰ੍ਹਾਂ ਦੇ ਨਾਲ, ਠੀਕ ਹੈ ਬੇਟਾ? ਇਹਦੇ 'ਚ ਬੇਟਾ ਕਟਿੰਗ ਨਹੀਂ ਕਰਨੀ। ਜੇ ਇੱਕ ਵਾਰੀ ਆਨਸਰ ਭਰਤਾ, ਬਸ ਉਹਨੂੰ ਚੇਂਜ ਨਹੀਂ ਕਰਨਾ, ਠੀਕ ਹੈ? ਮੰਨ ਲਓ ਦੂਜੇ ਦਾ ਆਨਸਰ ਹੈ ਜਿਹੜਾ ਉਹ C ਬਣਦਾ ਪਿਆ, ਤਾਂ ਤੁਸੀਂ C ਨੂੰ ਫਿਲ ਕਰ ਦੇਣਾ, ਠੀਕ ਹੈ? ਇਹ ਬੇਟਾ ਭਰਨ ਲੱਗਿਆਂ ਤੁਸੀਂ ਚੈੱਕ ਕਰ ਲੈਣਾ ਵੀ ਕੀ ਤੁਸੀਂ ਠੀਕ ਭਰਦੇ ਪਏ ਆ, ਕਿਉਂਕਿ ਜਿੱਥੇ ਇੱਕ ਵੀ ਜੇ ਲੜੀ ਖਰਾਬ ਹੋ ਗਈ, ਮੰਨ ਲਓ ਦੂਜੇ ਦਾ ਉੱਤਰ ਜੇ ਤੀਜੇ 'ਚ ਭਰਤਾ, ਤਾਂ ਫਿਰ ਬੇਟਾ ਸਾਰੀ ਲੜੀ ਖਰਾਬ ਹੋ ਜੂ, ਚਾਰ ਪੰਜ ਉੱਤਰ ਤੁਹਾਡੇ ਗਲਤ ਹੋ ਜਾਣਗੇ। ਇਹ ਧਿਆਨ ਰੱਖਣਾ ਆ। ਤੇ ਇੱਕ ਬੇਟਾ ਹੋਰ ਗੱਲ ਸੀਕ੍ਰੇਟ ਹੈਗਾ, ਤੁਹਾਨੂੰ ਦੱਸਣਾ ਸੀਗਾ ਵੀ ਪੇਪਰ ਕਰਦੇ ਵੇਲੇ ਪਹਿਲਾਂ, ਸਭ ਤੋਂ ਪਹਿਲਾਂ ਮਾਨਸਿਕ ਯੋਗਤਾ ਦਾ ਪੇਪਰ 40 ਦਾ, ਦੋ ਕਾਲਮ ਤੁਹਾਡੇ ਭਰ ਜਾਣਗੇ। ਉਦੋਂ ਬਾਅਦ ਬੇਟਾ ਮਾਨਸਿਕ ਯੋਗਤਾ ਤੋਂ ਬਾਅਦ ਤੁਸੀਂ ਪੰਜਾਬੀ ਵਾਲੇ ਪੋਰਸ਼ਨ ਨੂੰ ਟੱਚ ਕਰਨਾ ਆ। ਪੰਜਾਬੀ ਤੋਂ ਬਾਅਦ ਦੇ ਵਿੱਚ ਫਿਰ ਲਾਸਟ ਦੇ ਉੱਤੇ ਮੈਥ ਵਾਲਾ ਪੋਰਸ਼ਨ ਹੈ ਜਿਹੜਾ 41 ਤੋਂ ਲੈ ਕੇ 60 ਤੱਕ ਹੈ, ਇਹਨੂੰ ਟੱਚ ਕਰਨਾ ਹੈ, ਠੀਕ ਹੈ? ਇਹ ਪੇਪਰ ਦੀ ਟੈਕਨੀਕ ਹੁੰਦੀ ਹੈ, ਕਿਉਂਕਿ ਸੌਖੇ ਸਵਾਲ ਪਹਿਲਾਂ ਕਰੋ, ਔਖੇ ਸਵਾਲ ਬਾਅਦ ਚ ਕਰੋ, ਠੀਕ ਹੈ? ਤੇ ਇਹ ਲਾਸਟ ਦੇ ਉੱਤੇ ਬੇਟਾ ਜਿਹੜਾ ਹੈਗਾ ਆ, ਇੱਥੇ ਉਹ ਜਿਹੜਾ ਹੈਗਾ ਨਾਲੇ ਮੋਹਰ ਲਗਾਊਗਾ, ਨਾਲੇ ਇੱਥੇ ਆਪਣੇ ਸਾਈਨ ਕਰੂਗਾ। ਇੱਥੇ ਤੁਹਾਡੇ ਜਿਹੜੇ ਹੈਗੇ ਆ ਸਾਈਨ ਹੋਣਗੇ, ਠੀਕ ਹੈ? ਤਾਂ ਮੰਨ ਲਓ ਤੁਹਾਡੇ ਤੋਂ ਇੱਥੇ ਰਨਿੰਗ ਹੈਂਡ ਦੇ ਵਿੱਚ ਤੁਸੀਂ ਸਾਈਨ ਕਰਨੇ ਆ, GURPREET SINGH, ਠੀਕ ਹੈ? ਇੱਥੇ ਜਿਹੜਾ ਹੈਗਾ ਬੇਟਾ ਉਹ ਐਗਜ਼ਾਮੀਨਰ ਹੈ ਜਿਹੜਾ ਆਪਣੇ ਸਿਗਨੇਚਰ ਕਰੂਗਾ। ਸੋ ਬੇਟਾ ਇਹ ਸੀਗੀ ਤੁਹਾਡੀ OMR sheet, ਇਹਨੂੰ ਧਿਆਨ ਦੇ ਨਾਲ ਦੇਖ ਲੈਣਾ, ਇਸ ਤਰ੍ਹਾਂ ਭਰਨੀ ਹੈ, ਠੀਕ ਹੈ? ਇਹ ਸ਼ੀਟ ਦੀ PDF ਤੁਹਾਨੂੰ ਭੇਜ ਦਿੱਤੀ ਜਾਊਗੀ, ਤਾਂ ਤੁਸੀਂ ਇਹ PDF ਦੇ ਉੱਤੇ ਜਿਹੜੇ ਮੌਕ ਟੈਸਟ ਹੋਣਗੇ ਉਹ ਫਿਲ ਨਾਲ ਕਰਕੇ ਤੁਹਾਡੇ ਤੋਂ ਸ਼ੀਟਾਂ ਮੰਗਵਾਈਆਂ ਜਾਣਗੀਆਂ। ਸੋ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।